ਸਿੱਧੂ ਮੂਸੇਵਾਲਾ ਉਹ ਹੀਰਾ ਸੀ ਜਿਸ ਨੂੰ ਵੀ ਹੱਥ ਲਾ ਦਿੰਦਾ ਸੀ, ਸੋਨਾ ਬਣਾ ਦਿੰਦਾ ਸੀ। ਤਾਂ ਬਲਕਾਰ ਅਣਖੀਲੇ ਨੇ ਅੱਜ ਇਹ ਗੱਲਾਂ ਕਹੀਆਂ ਨੇ ਜਦੋਂ ਸਿੱਧੂ ਮੂਸੇਵਾਲੇ ਦੀ ਬਰਸੀ ਤੇ ਸਿੱਧੂ ਮੂਸੇਵਾਲੇ ਦਾ ਪੱਕਾ ਯਾਰ ਬਲਕਾਰ ਅਣਖੀਲਾ ਤੇ ਗੁਲਸ਼ਨ ਪਹੁੰਚੇ ਤਾਂ ਉਹਨਾਂ ਨੇ ਗੱਲਾਂ ਕੀਤੀਆਂ। ਸਿੱਧੂ ਮੂਸੇਵਾਲੇ ਦੇ ਨਾਲ ਕੁਝ ਅਹਿਮ ਪਲ ਜਿਹੜੇ ਬਿਤਾਏ ਹੋਏ ਸੀ, ਉਹਨਾਂ ਦੇ ਵਿੱਚੋਂ ਕੁਝ ਖਾਸ ਗੱਲਾਂ ਜਿਹੜੀਆਂ ਦੱਸੀਆਂ ਨੇ, ਸੁਣ ਕੇ ਹੈਰਾਨ ਹੋਵੋਗੇ, ਕਿਉਂਕਿ ਪਿਆਰ ਕਰਨ ਵਾਲੇ ਵੀ ਪਰੇ ਤੋਂ ਪਰੇ ਹੁੰਦੇ ਨੇ ਤੇ ਸਿੱਧੂ ਨੂੰ ਚਾਹਣ ਵਾਲਿਆਂ ਦੀ ਚਾਹਣ ਵਾਲਿਆਂ ਦੀ ਕੋਈ ਕਮੀ ਨਹੀਂ, ਕਿਉਂਕਿ ਸਿੱਧੂ ਨੂੰ ਚਾਹਣ ਵਾਲੇ ਵੀ ਪਰੇ ਤੋਂ ਪਰੇ ਨੇ। ਕੀ ਕਿਹਾ ਬਲਕਾਰ ਅਣਖੀਲੇ ਨੇ, ਭਾਵੁਕ ਹੁੰਦੇ ਨੇ, ਗੱਲ ਸੁਣ ਕੇ ਕਰ ਦਿਓ ਸ਼ੇਅਰ।
ਲਈ ਉਹ ਅਨਮੋਲ ਹੀਰਾ ਅੱਜ ਦੇ ਦਿਨ ਇਸ ਦੁਨੀਆ ਤੋਂ ਗਿਆ ਹੈ ਤੇ ਇਹ ਦਿਨ ਹਮੇਸ਼ਾ ਭੁੱਲਣ ਵਾਲਾ ਨਹੀਂ ਹੈ, ਕਾਲਾ ਦਿਨ ਹੈ, ਠੀਕ ਹੈ ਜੀ, ਸਾਡੇ ਵਾਸਤੇ ਔਰ ਪਰਿਵਾਰ ਵਾਸਤੇ, ਉਹਨੂੰ ਚਾਹਣ ਵਾਲਿਆਂ ਵਾਸਤੇ ਇਹ ਦਿਨ ਨਹੀਂ ਸੀ ਆਉਣਾ ਚਾਹੀਦਾ, ਇਹੀ ਕਹਾਂਗੇ। ਬਾਕੀ ਅੱਜ ਗੁਰਦੁਆਰਾ ਸਾਹਿਬ 'ਚ ਆਪਾਂ ਸਾਰੇ ਇਕੱਠੇ ਹੋਏ ਹਾਂ, ਉਹ ਸੱਚੇ ਪਾਤਸ਼ਾਹ ਦੇਖਦਾ ਹੈ, ਉਹਨੂੰ ਹੀ ਸਾਰਾ ਪਤਾ ਹੈ ਜੀ, ਇਨਸਾਨ ਕੁਝ ਨਹੀਂ ਕਰ ਸਕਦਾ।
ਜਸਟਿਸ ਅਧੂਰਾ ਹੈ ਹਲੇ ਵੀ।
ਉਹ ਤਾਂ ਹੈ ਹੀ ਹੈ ਜੀ, ਆਸ ਤਾਂ ਹੈ ਹੀ ਹੈ, ਠੀਕ ਹੈ। ਉਹ ਜਦੋਂ ਵੀ ਉਹਦੀ ਮਰਜ਼ੀ ਹੋਊਗੀ ਉਦੋਂ ਹੀ ਹੋਣਾ ਸਭ ਕੁਝ, ਉਹਦੇ ਬਿਨਾਂ ਪੱਤਾ ਨਹੀਂ ਝੂਲਦਾ ਜੀ, ਉਹਦੀ ਮਰਜ਼ੀ ਬਿਨਾਂ।
ਅੱਜ ਦੇ ਦਿਨ ਇੱਕ ਸਦੀ ਦਾ ਅੰਤ ਹੋਇਆ ਸੀ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਇੱਕ ਸਦੀ ਦਾ ਅੰਤ ਹੋਇਆ, ਕਾਲਾ ਦਿਨ ਹੈ, ਕਾਲਾ ਦਿਨ ਸਾਡੇ ਵਾਸਤੇ ਔਰ ਸਿੱਧੂ ਨੂੰ ਚਾਹਣ ਵਾਲਿਆਂ ਵਾਸਤੇ।
ਸਿੱਧੂ ਜਿਹਨੂੰ ਵੀ ਫੜਦਾ ਸੀ ਸੋਨਾ ਬਣਾ ਦਿੰਦਾ ਸੀ, ਕਿਵੇਂ ਦੇ?
ਦੇਖੋ ਜੀ, ਸੱਚੇ ਦਿਲ ਨਾਲ ਇਨਸਾਨ ਕੁਝ ਵੀ ਕਰਦਾ ਨਾ ਸੱਚੀ ਆਤਮਾ ਨਾਲ, ਤੇ ਉਹਦਾ ਅਟਲ ਹੁੰਦਾ ਹੈ, ਉਹ ਪ੍ਰਵਾਨ ਹੁੰਦਾ ਹੈ। ਉਹ ਜੋ ਕਰਦਾ ਸੀ ਸੱਚੇ ਦਿਲੋਂ ਕਰਦਾ ਸੀ, ਜਿਹਦਾ ਨਾਲ ਖੜਦਾ ਸੀ ਸੱਚੇ ਦਿਲੋਂ ਖੜਦਾ ਸੀ, ਜਿਹਦੇ ਲਈ ਕੁਝ ਕਰਦਾ ਸੀ ਦਿਲੋਂ ਕਰਦਾ ਸੀ, ਤੇ ਉਹ ਫਿਰ ਰੱਬ ਮਨਜ਼ੂਰ ਕਰ ਲੈਂਦਾ ਸੀ।
ਕਦੇ ਲੱਗਦਾ ਵੀ ਕਲਾਕਾਰ ਹੋਊਗਾ ਇੰਡਸਟਰੀ 'ਚ ਕੋਈ ਇਦਾਂ ਦਾ?
ਹਾਂਜੀ ਜੀ।
ਇੰਡਸਟਰੀ 'ਚ ਇਦਾਂ ਦਾ ਕੋਈ ਕਲਾਕਾਰ ਆਊਗਾ?
ਨਹੀਂ ਜੀ, ਸਾਡੀ ਨਜ਼ਰ ਬਹੁਤ ਮੁਸ਼ਕਲ ਹੈ, ਸਾਡੀ ਨਜ਼ਰ ਤਾਂ।
ਅਣਖੀਲਾ ਵੀ ਬਾਈ ਸਿੱਧੂ ਦੇ ਦਿਲ ਦੇ ਵਿੱਚ ਵੱਸਦਾ ਸੀ, ਚਾਰ ਸੌ ਦਸ ਗਾਣਿਆਂ ਦੇ ਵਿੱਚ ਵੀ ਅਣਖੀਲੇ ਦਾ ਜ਼ਿਕਰ ਹੋਇਆ, ਇੰਨਾ ਪਿਆਰ।
ਬਿਲਕੁਲ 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 ਜੀ, ਮੇਰਾ ਛੋਟਾ ਭਰਾ ਸੀ, ਮੇਰਾ ਬੱਚਿਆਂ ਵਰਗਾ ਸੀ, ਬਹੁਤ ਪਿਆਰ ਕਰਦਾ ਸੀ। ਤੇ ਅਣਖੀਲਾ ਵੀ ਖੜਾ ਹੈ ਜੀ ਬੇਬੇ ਬਾਪੂ ਨਾਲ, ਜਿੰਨਾ ਚਿਰ ਸਾਹ ਰਹਿਣਗੇ ਓਨਾ ਚਿਰ ਇਸੇ ਤਰ੍ਹਾਂ ਹੀ ਜੋ ਕਰ ਸਕਦੇ ਕਰੇ।
ਦੋ ਸਾਲ ਹੋ ਗਏ ਨੇ, ਬਟ ਅੱਜ ਐਂ ਲੱਗ ਰਿਹਾ ਕਿ ਉਹੀ ਉਹੀ ਸਮਾਂ ਹੈ, ਬਿਲਕੁਲ ਉਹੀ ਟਾਈਮ, ਉਹੀ ਦਿਨ ਹੈ ਵੀ ਹੁਣੇ ਹੁਣੇ ਇਹ ਸਭ ਕੁਝ ਹੋਇਆ, ਜੋ ਕਦੇ ਨਹੀਂ ਭੁੱਲ ਸਕਦੇ ਅਸੀਂ। ਇਹ ਕਾਲਾ ਦਿਨ ਸਾਰੀ ਦੁਨੀਆ ਹੀ ਨਹੀਂ ਭੁੱਲ ਸਕਦੀ, ਪਰ ਚਲੋ ਥੋੜ੍ਹਾ ਜਿਹਾ ਸਕੂਨ ਮਿਲਿਆ ਦਿਲ ਨੂੰ ਛੋਟੇ ਸਿੱਧੂ ਆਉਣ ਦੇ ਕਾਰਨ। ਅਸੀਂ ਵਾਹਿਗੁਰੂ ਤੋਂ ਇਹੀ ਕਵਾਂਗੇ ਕਿ ਪਰਮਾਤਮਾ ਇਸ ਪਰਿਵਾਰ ਨੂੰ ਹਮੇਸ਼ਾ ਖੁਸ਼ ਰੱਖੇ। ਔਰ ਜੋ ਤੁਸੀਂ ਕਹਿ ਰਹੇ ਹੋ ਕਿ ਸਿੱਧੂ ਬਾਈ ਹਰ ਇੱਕ ਲਈ ਕੁਛ ਨਾ ਕੁਛ ਕਰਦਾ ਸੀ, ਇਹ ਕਰਨ ਲਈ ਬਹੁਤ ਵੱਡਾ ਜਿਗਰਾ ਚਾਹੀਦਾ, ਜੋ ਕਿ ਸਿੱਧੂ ਬਾਈ ਕੋਲੇ ਸੀਗਾ।
ਹਾਂ,
ਕਿਸੇ ਦੀ ਬਾਂਹ ਫੜ ਕੇ ਕਿਸੇ ਨੂੰ ਨਾਲ ਰਲਾ- ਲੈ ਕੇ ਤੁਰਨਾ ਬਹੁਤ ਵੱਡੀ ਗੱਲ ਹੈ, ਇਹ ਕੋਈ ਕੋਈ ਕਰ ਸਕਦਾ ਹੈ।
ਪਾਰ ਜੇ ਆਪਾਂ ਗੱਲ ਕਰਦੇ ਹਾਂ ਕਲਾਕਾਰ ਦੀ, ਤਾਂ ਲੱਗਦਾ ਵੀ ਕੋਈ ਅਜਿਹਾ ਕਲਾਕਾਰ ਸਦੀ 'ਚ?
ਜੀ ਫਿਲਹਾਲ ਤਾਂ ਨਹੀਂ ਲੱਗਦਾ।
ਹੋ ਸਕ ਹੋ ਜਾਵੇ ਤਾਂ ਗਏ ਨਹੀਂ ਸਕਦੇ, ਹਲ ਦੀ ਘੜੀ ਤਾਂ ਹੈ।
ਨਹੀਂ, ਸਿੱਧੂ ਮੂਸੇਵਾਲਾ ਉਹ ਤੋਂ ਉਹ ਤੋਂ ਜ਼ਿਆਦਾ ਵਧੀਆ ਹੋ ਸਕਦਾ, ਸਾਨੂੰ ਨਹੀਂ ਪਤਾ, ਪਰ ਸਿੱਧੂ ਮੂਸੇਵਾਲਾ ਸਿਰਫ ਸਿੱਧੂ ਮੂਸੇਵਾਲਾ ਹੀ ਸੀ।
ਕੁਛ ਅਜਿਹੇ ਪਲ ਜਿਹੜੇ ਸਿੱਧੂ ਨਾਲ ਬਿਤਾਏ ਸੀ ਅੱਜ ਯਾਦ ਆਉਂਦੇ ਆ, ਕੁਝ ਗੱਲਾਂ ਇਹਦੀਆਂ?
ਇੱਕ ਇੱਕ ਪਲ ਯਾਦ ਹੈ ਜੀ, ਇੱਕ ਇੱਕ ਪਲ, ਪਹਿਲੀ ਮੁਲਾਕਾਤ ਤੋਂ ਲੈ ਕੇ ਲਾਸਟ ਮੁਲਾਕਾਤ ਤੱਕ।
ਇੱਕ ਇੱਕ
ਉਹਦੀ ਹਰ ਇੱਕ ਗੱਲ ਯਾਦ ਹੈ, ਹਰ ਇੱਕ ਮੂਮੈਂਟ ਯਾਦ ਹੈ ਔਰ ਹਮੇਸ਼ਾ ਰਹੂਗੀ।
ਕਦੇ ਵੀ ਨਹੀਂ ਭੁੱਲ ਸਕਦੇ।
ਕੋਈ ਇਹੋ ਜਿਹੀ ਗੱਲ ਜਿਹੜੀ ਅੱਜ ਵੀ ਅਹ, ਮਤਲਬ ਚੇਤੇ ਆ ਜਾਂਦੀ ਹੈ ਸਿੱਧੂ ਨਾਲ ਹੋਈ?
ਹਾਂ ਹਾਂ ਇਹ ਸਾਰੀਆਂ ਗੱਲਾਂ ਚੇਤੇ ਆਉਂਦੀਆਂ ਨੇ।
ਸਾਰੀਆਂ ਗੱਲਾਂ ਚੇਤੇ ਆਉਂਦੀਆਂ ਜੀ, ਕੁਝ ਭੁੱਲਿਆ ਜੀ।
ਜਦੋਂ ਲਾਸਟ ਵਾਰ ਬਾਈ ਨਾਲ ਗੱਲ ਹੋਈ ਸੀ ਤੇ ਬਾਈ ਨੂੰ ਘੱਟ ਤੋਂ ਘੱਟ ਵੀ ਛੇ ਸੱਤ ਵਾਰੀ ਕਾਲਾਂ ਕੀਤੀਆਂ ਔਰ ਛੇ ਸੱਤ ਵਾਰੀ ਬਾਈ ਨੇ ਖੁਦ ਹੀ ਫੋਨ ਚੱਕਿਆ, ਹਾਂ ਭੈਣ ਮੇਰੀਏ, ਹਾਂ ਭੈਣ ਮੇਰੀਏ ਕਹਿ ਕੇ ਬੁਲਾਉਣਾ ਅੱਜ ਵੀ ਮੇਰੇ ਕੰਨਾਂ 'ਚ ਗੂੰਜ ਰਿਹਾ।